ਮੈਂ ਕਹਿਣਾ ਚੱਲੀਏ ਘਰੇ ਯਾਰ, ਮਾੜਾ ਜਿਹਾ ਦੇਖੀਏ ਜਾ ਕੇ ਰਾਤ ਨੂੰ ਕੀ ਗਈ।
ਹਾਂ। ਘਰੀ ਕਹਿੰਦਾ ਤੀ ਮੈਂ ਵੀ, ਮੈਂ ਤਾਂ ਇਧਰੋਂ ਆਇਆ ਤੀ ਜੰਗਲ ਪਾਣੀ ਹੋ ਕੇ, ਲੂਜ ਮੋਸ਼ਨ ਜੇ ਲੱਗੇ ਪਏ ਆ। ਉਹ ਹੈ ਆਹੋ।
ਭੁੱਖੀ ਮੁੱਕਰੀ ਉਤਰੀ। ਭੁੱਖੀ ਮੁੱਕਰੀ ਹੂ।
ਤਾਂ ਫਿਰ ਬਲੈਕ ਟੀ ਦਾ ਕੀ ਪ੍ਰੋਗਰਾਮ ਆ?
ਟੈਂਟ ਲੱਗਿਆ ਪਿਆ ਉਹ ਜਾਣ ਸਾਰਾ ਦੇ ਗੋਲ ਟੇਬਲ ਇਹ ਲਾ ਦੂ ਜਾ ਕੇ।
ਹੈਂ।
ਹੋਰ ਹੁਣ ਇਹ ਗਈ ਤਾਂ ਹੈਗੀ ਆ ਹੁਣ ਮੂਹਰੇ ਟੈਂਟ ਲਾਉਣ, ਕਲੀ ਪੂਲੀ ਪਾਈ ਪੂਈ ਜਾ ਕੇ ਬਸ ਪੀਣ ਚੱਕਾ ਆਪੀ ਚੱਕਣੇ ਨੇ ਛਰਫ ਵਾਲੇ।
ਹਾਂ, ਉਹ ਤਾਂ ਤੂੰ ਭ- ਭਰਜਾਈ ਦੀ ਬਹੁਤ ਬੜਿਆਈ ਕਰਦਾ ਹੁੰਨਾ ਹੈ।
ਨਾ ਗੱਲ ਤਾਂ ਐ ਊਂ ਤਾਂ ਨਰਮ ਐ, ਹੁਣ ਜਦੋਂ ਐ ਲਾਈ ਲੱਗ, ਜਦੋਂ ਫੂਸ ਪਾਤਾ ਕਿਸੇ ਨੇ ਚੱਲਦੀ ਅੱਗ ਤੇ ਫਿਰ ਤਾਂ ਵਧੂਗੀ ਕੰਮ ਹੈ।
ਫਿਰ ਐਂ ਕਰਦੇ ਆਂ ਆਪਾਂ, ਇਹ ਇਹਦੇ ਜਾਂਦੇ ਤੋਂ ਪਹਿਲਾਂ ਆਪਾਂ ਬਾਹਰ ਚੱਲਦੇ ਆਂ ਘਰੇ ਹੈ।
ਐਂ ਕਰ, ਇਹ ਤਾਂ ਇੱਧਰ ਦੀ ਗਈ ਐ, ਆਪਾਂ ਐਂ ਦੀ ਚੱਲਦੇ ਆ, ਮੰਗਦੀ ਤੇ ਮੂਹਰੇ ਚੱਲਦੇ ਆ, ਆ ਜਾ।
ਠੀਕ ਆ, ਚਾਹ ਚਾਹ ਬਣਵਾ ਲਈ।
ਆ ਜਾ ਘਰੇ ਥੋੜ੍ਹਾ ਜਿਹਾ। ਆਹੋ, ਚਾਹ ਤਾਂ ਪਾਈ ਬੱਚਾ ਦੁੱਧ ਚ ਪੱਤੀ ਦੇਖਦਾ ਜਾ।
ਚੰਗਾ। ਬਣਵਾ ਲਈ, ਐ ਕਾਹਨੂੰ ਕਰਦਾ ਯਾਰ।
ਲੈ ਦਵਾ ਦੇਣੀ ਨਾ ਚਾਚੀ ਕੇ ਘਰੇ ਜਾ ਕੇ ਆਵਾਂ।